ਸੇਵਾ ਕਰ ਰਹੇ ਹੋ ਜਿਨ੍ਹਾਂ ਦਾ ਨੁਕਸਾਨ ਹੋਇਆ ਕੀ ਕਹਿੰਦੇ ਜੀ ਹਾਂ ਜੀ ਜੀ ਸੇਵਾ ਚੱਲਣ ਦੀ ਜੇ ਤੇ ਹੁਣ ਤਾਂ ਸ਼ਵੇਤਾ ਕਹਿੰਨਾ ਕੰਮ ਕਰ ਲਿਆ ਜੀ ਹੁਣ ਦਾਬੜਾ ਕਰ ਕਰਦੇ ਇਹਦੇ ਹਾਂ ਜੀ ਹੋਰ ਵੀ ਦੋ ਬੰਦੇ ਲੱਗੇ ਆ ਤਾਂ ਤੇ ਦਾਬੜਾ ਕਰਗਾ ਆਪਾਂ ਇਕੱਲੇ ਨੇ ਕਰਤੀ ਮੈਂ ਇਹਦੇ ਮੁੰਡੇ ਨੇ ਹਾਂ ਜੀ ਇਹਨਾਂ ਦਾ ਬਹੁਤ ਬਹੁਤ ਮਿਹਰਬਾਨੀ ਆ ਕੀ ਖਰਾਬ ਹੋਇਆ ਅਸ਼ਟਾ ਦਾ ਇਹ ਬੈਡ ਬੁੱਡ ਖਰਾਬ ਹੋ ਗਏ ਸਾਰੇ ਹਾਂ ਜੀ ਹੁਣ ਤਾਂ ਕੀ ਕੀ ਇਹਨਾਂ ਠੀਕ ਕਰਦਾ ਇਨਾਵੜੇ ਬੈਟ ਕਿੱਤੇ ਜੇ ਠੀਕ ਹੈ ਫਲਾਈ ਡੇ ਲਾਉਣਾ ਅੱਛਾ ਹਾਂਜੀ ਹੋਰ ਹੋਰ ਕਿਹੜਾ ਸਮਾਨ ਹੋਰ ਬਸ ਕੁਰਸੀਆਂ ਫਰਸ਼ੀਆਂ ਉਹ ਟੇਬਲ ਟੇਬਲ ਖਰਾਬ ਹੋ ਗਾ ਤਾਂ ਠੀਕ ਹੋਣਾ ਹਾਂਜੀ ਕੀ ਕਹਿਣਾ ਚਾਹੋ ਮੈਂ ਕਹਿਨੀ ਆ ਕਿ ਚਲੋ ਇਹਨਾਂ ਦਾ ਧੰਨਵਾਦ ਇਹਨਾਂ ਨੇ ਚੜ੍ਹ ਸਵੇਰ ਦੇ ਲੱਗੇ ਭੁੱਖੇ ਤੇ ਆਏ ਹਾਂਜੀ ਉਹਨਾਂ ਦਾ ਬਹੁਤ ਧੰਨਵਾਦ ਕਰਨੇ ਆ ਕਿ ਸਵੇ ਜਿਹਨਾਂ ਦਾ ਖਰਾਬ ਸਮਾਨ ਹੋਇਆ ਸੀ ਉਹ ਠੀਕ ਕਰ ਰਹੇ ਨੇ ਫਲਾਈ ਵਗੈਰਾ ਲਾ ਰਹੇ ਨੇ ਤੇ ਬਹੁਤ ਸਾਰਾ ਧੰਨਵਾਦ ਕਰਦੇ ਆਪਾਂ ਜਸਵਿੰਦਰ ਸਿੰਘ ਸੱਬਰਵਾਲੀ ਸਰਕਾਰਾਂ ਆਉਂਦੀਆਂ ਪੰਜ ਸਾਲਾਂ ਬਾਅਦ ਚੁਣੀਆਂ ਜਾਂਦੀਆਂ ਆਉਂਦੀਆਂ ਤੇ ਜਾਂਦੀਆਂ ਨੇ ਪਰ ਹੜ੍ਹ ਜਿਹੜੇ ਆ ਇਹ ਕੁਦਰਤੀ ਮਾਰ ਆ ਜਿਹੜੀ ਕਿ ਸਾਨੂੰ ਪੰਜਾਬ ਨੂੰ ਝੱਲੀ ਪੈਂਦੀ ਆ ਤੇ ਹਿਮਾਚਲ ਵਿੱਚ ਜਿੰਨੇ ਮੀਂਹ ਪੈਂਦੇ ਆ ਇੰਨੀ ਤਦਾਦ ਚ ਵੱਡੇ ਮਤੇ ਮੀਂਹ ਪੈਂਦੇ ਨੇ ਜਿਆਦਾ ਮੀਂਹ ਪੈਂਦੇ ਆ ਕਿ ਸਾਡੇ ਡੈਮ ਜਿਹੜੇ ਨੇ ਉਹਨਾਂ ਲੱਗੀ ਕੁਛ ਵੀ ਨਹੀਂ ਸਾਡੇ ਲਗਭਗ 1-2 ਡੈਮ ਐਸ ਹੜ੍ਹ ਜ ਟੁੱਟ ਚੁੱਕੇ ਆ ਜਿਨ੍ਹਾਂ ਦੀ ਵਧਾ ਕਰਕੇ ਪਾਣੀ ਬਹੁਤ ਜ਼ਿਆਦਾ ਆਇਆ ਬੜੀ ਕੁਦਰਤੀ ਮਾਰ ਪਈ ਆ ਗਰਦਾਸਪੁਰ ਇਲਾਕੇ ਨੂੰ ਤੇ ਬੜੀਆਂ ਸੇਵੀ ਸੰਸਥਾ ਲੱਗੀਆਂ ਨੇ ਆਪਣੇ ਆਪਣੇ ਪਰਾਲੇ ਕਰਨੀਆਂ ਨੇ ਕੋਈ ਲੰਗਰ ਦੀ ਸੇਵਾ ਕੋਈ ਰਜਾਈਆਂ ਦੀ ਸੇਵਾ ਅਹੀਂ ਰਾਮਗੜੀ ਆ ਭਾਈਚਾਰਾ ਸਾਡੇ ਕੋ ਫਰਨੀਚਰੀ ਆ ਤੇ ਅਹੀਂ ਫਰਨੀਚਰ ਸੋਚਿਆ ਵੀ ਇਹ ਸੇਵਾ ਜਿਹੜੀ ਹੈ ਨਾ ਬਜ਼ੁਰਗਾਂ ਜਿਹੜੇ ਹੈਗੇ ਨੇ ਗਰੀਬ ਤਵਕੇ ਹੈਗੇ ਲੋਕ ਹੈਗੇ ਨੇ ਜਿਨ੍ਹਾਂ ਨੂੰ ਪੀੜਾ ਨੂੰ ਸੌਣਾ ਕਿੱਥੇ ਅਹੀਂ ਦਿਨ ਨਿਕਲਦਾ ਰਾਤ ਜਦੋਂ ਆ ਜਾਂਦੀਏ ਤੇ ਫਿਰ ਜਾਜ ਆਉਂਦੀ ਵੀ ਹੁਣ ਕਿੱਥੇ ਸੌਣਾ ਕਿ ਕਿਉਂਕਿ ਜਿੰਨੀ ਕ ਤਰਸਦੀ ਆਈ ਉਹਨਾਂ ਦਾ ਸਾਰੇ ਸੁਪਰਜੋਗ ਜੀਵ ਜੰਤੂ ਨਿਕਨਗੇ ਬਹੁਤ ਜ਼ਿਆਦਾ ਤੁਰੇ ਫਿਰਦੇ ਆ। ਤੋਂ ਐ ਧਾਰੀਵਾ ਤੋਂ ਆਪਣੇ ਕੋਈ 40-50 ਸਾਥੀਆਂ ਨਾਲ ਕੋਈ 5-6 ਟਰੱਕ ਨਾਲ ਲੈ ਕੇ ਆਏ ਆ ਨਾ ਫਰਨੀਚਰ ਲੈ ਕੇ ਆਏ ਆ ਨਾਲ ਫੱਟੇ ਨਾਲ ਲੈ ਕੇ ਆਏ ਆ ਕਿਲਕਾਟਾ ਜੋ ਵੀ ਹੈਗਾ ਜੇ ਗਰੀਬ ਦਾ ਘਰ ਦਾ ਦਰਵਾਜ਼ਾ ਵਾ ਜਾਂ ਕੋਈ ਬੈੱਡ ਵਾ ਜਾਂ ਗੁਲਮਾਰੀ ਆ ਔਰ ਪੇਰ ਹੁਣ ਵਾਲੀ ਆ ਉਹਨੂੰ ਆਪਣੇ ਤੌਰ ਤੇ ਸੀਓ ਕਾਸਟ ਅਧੀਨ ਫਿਰ ਕਰਕੇ ਲਵਾਂਗੇ। ਸਭ ਤੋਂ ਪਹਿਲੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਸਾਰੇ ਭਲੀ ਪਤੀ ਜਾਨੂ ਨੇ ਕਿ ਹੜਾਂ ਦੀ ਮਾਰ ਜਿਹੜੀ ਆ ਉਹਨੇ ਪੰਜਾਬ ਦਾ ਖਾਸ ਕਰਕੇ ਜਿੰਨੇ ਵੀ ਬਾਰਡਰ ਏਰੀਆ ਉਹਦਾ ਲੱਕ ਤੋੜਤਾ ਹੈ ਤੇ ਹਰ ਤਰ੍ਹਾਂ ਦੀ ਸਮਾਜ ਸੇਵੀ ਜਿਥੇ ਬੰਦੀਆਂ ਸਿੰਗਰ ਹੋਰ ਵੀ ਬਡੇ ਸਾਡੇ ਭੈਣ ਭਰਾ ਆਪਣੇ ਤੌਰ ਤੇ ਨਿਜੀ ਸੇਵਾ ਕਰ ਰਹੇ ਨੇ ਸਾਡਾ ਸੱਬਰਵਾਲ ਪਰਿਵਾਰ ਧਾਰੀਵਾਲ ਦੇ ਵਿੱਚ ਜਿਨ੍ਹਾਂ ਨੇ ਬੈਠ ਕੇ ਇਹ ਵਿਚਾਰ ਕੀਤਾ ਕਿ ਹਰ ਤਰ੍ਹਾਂ ਦੀ ਸੇਵਾ ਹੋ ਰਹੀ ਆ ਪਰ ਜਿਹੜਾ ਰਿਪੇਅਰ ਸੀਗਾ ਨਾ ਕਿਸੇ ਦਾ ਫਰਨੀਚਰ ਟੁੱਟ ਗਿਆ ਬੈੱਡ ਟੁੱਟ ਗਿਆ ਸਮਾਨ ਰੱਖਣ ਦੀ ਜਗ੍ਹਾ ਨਹੀਂ ਸੌਣ ਦੀ ਜਗ੍ਹਾ ਨਹੀਂ ਉਹ ਹੱਲੇ ਕੋਈ ਵੀ ਸੇਵਾ ਨਹੀਂ ਹੋ ਰਹੀ ਫਿਰ ਅਸੀਂ ਬੈਠ ਕੇ ਇਸ ਚੀਜ਼ ਦੀ ਸਲਾਹ ਕਰਕੇ ਆਪਣੇ ਪਰਿਵਾਰ ਨਾਲ ਤੇ ਇਹ ਫਿਰ ਅਸੀਂ ਇੱਕ ਆਪਣੇ ਪਰਿਵਾਰ ਨੇ ਸਾਰੇ ਨੇ ਸੱਬਰਵਾਲ ਪਰਿਵਾਰ ਨੇ ਇੱਕ ਪੂਰਾ ਟੀਚਾ ਮਿੱਥਿਆ ਕਿ ਅਸੀਂ ਜਿਹੜੇ ਵੀ ਹੜ੍ਹ ਪ੍ਰਭਾਵਿਤ ਇਲਾਕੇ ਨੇ ਸਾਡੇ ਜ਼ਿਲ੍ਹੇ ਗੁਰਦਾਸਪੁਰ ਦੇ ਕੱਲੇ ਡੇਰਾ ਬਾਬਾ ਨਾਨਕ ਨਹੀਂ ਇੱਧਰ ਦੀਨਾਨਗਰ ਦਾ ਬਲਾਕ ਜਿਹੜਾ ਆ ਜਨਾਵੀ ਆ ਫਤੇਗੜ ਚੂੜੀਆਂ ਅੱਜ ਨਾਲ ਆਇਆ ਡੇਰਾ ਬਾਬਾ ਨਾਨਕ ਅਸੀਂ ਸਾਰੇ ਹੀ ਬਲਾਕਾਂ ਦੇ ਵਿੱਚ ਜਾ ਕੇ ਜਿਹੜੇ ਗਰੀਬ ਬੰਦੇ ਨੇ ਜਿਹੜੇ ਸਮਰਥ ਨੇ ਜਿਹੜੇ ਆਪਣਾ ਨਵਾਂ ਬੈੱਡ ਨਹੀਂ ਲੈ ਸਕਦੇ ਹਲੇ ਜਾਂ ਹਲੇ ਕੋਈ ਵੀ ਸਮਾਜ ਸੇਵੀ ਜਥੇਬੰਦੀਆਂ ਇਹ ਜੀ ਸਮਾਨ ਨੂੰ ਡਿਸਟ੍ਰੀਬਿਊਟ ਨਹੀਂ ਕਰ ਰਹੀਆਂ ਉਦੋਂ ਤੱਕ ਰਿਪੇਅਰੇਬਲ ਸਮਾਨ ਨੂੰ ਅਸੀਂ ਰਿਪੇਅਰ ਕਰਕੇ ਤੇ ਇਹਨਾਂ ਨੂੰ ਸੌਣ ਜੋਗਾ ਬੈਣ ਜੋਗਾ ਜਾਂ ਆਪਣਾ ਸਮਾਨ ਰੱਖਣ ਜੋਗਾ ਕਰਤੀਗਾ ਜ਼ਰੂਰੀ ਹੈ ਕਰਨਾ ਉਹ ਸਾਰਾ ਕੁਝ ਸੋਚ ਵਿਚਾਰ ਕੇ ਅਸੀਂ ਫਿਰ ਇਹ ਟੀਮ ਬਣਾਈਆਂ ਆਪਣੀਆਂ ਮੇਰੇ ਮਿੱਤਰ ਨੇ ਜਸਵੀਰ ਸਿੰਘ ਜਸਵੀ ਜਿਹੜੇ ਗਾਇਕ ਨੇ ਸਾਰੇ ਜਾਣਦੇ ਨੇ ਉਹਨਾਂ ਨਾਲ ਮੈਂ ਸਲਾਹ مشورہ ਕੀਤਾ ਸੀਗਾ ਉਹਨਾਂ ਨੇ ਮੈਨੂੰ ਫਿਰ ਥੋੜੀ ਪ੍ਰੇਰਣਾ ਉਹਨਾਂ ਨੇ ਵੀ ਕੀਤੀ ਤੇ ਉਹਦੇ ਕਰਕੇ ਫਿਰ ਅਸੀਂ ਪਰਿਵਾਰ ਨਾਲ ਸਲਾਹ ਕਰਕੇ ਅੱਜ ਅਸੀਂ ਮਟੀਰੀਅਲ ਕਾਰਪੈਂਟਰ ਨਾਲ ਲੈ ਕੇ ਆਏ ਅੱਜ ਅਸੀਂ ਪਹੁੰਚੇ ਡੇਰਾ ਬਾਬਾ ਨਾਨਕ ਪੱਖੋ ਕੇ ਟਾਲੀ ਸਾਹਿਬ ਅੱਜ ਇਹ ਪਿੰਡ ਕਵਰ ਕਰਕੇ ਸਮਾਨ ਅਸੀਂ ਇੱਥੇ ਡੰਪ ਕਰ ਦਾਂਗੇ ਕੱਲ ਤੋਂ ਕੰਟੀਨਿਊ ਸਾਡੇ ਜਿਹੜੇ ਲੇਬਰ ਦੇ ਬੰਦੇ ਨੇ ਉਹ ਟੀਮਾਂ ਬਣਾ ਕੇ ਆਉਣਗੇ ਤੇ ਜਿੱਥੇ-ਜਿੱਥੇ ਵੀ ਕੋਈ ਪ੍ਰਫੇਰ ਦਾ ਕੰਮ ਆ ਉਹ ਕਰਕੇ ਜਾਣਗੇ ਇਹ ਇਹ ਸਰ ਕਿ ਕਿੰਨੇ ਦਿਨ ਸੇਵਾ ਚਲੇਗੀ ਜਿੰਨੀ ਦੇਰ ਤੱਕ ਸਾਡੇ ਕੋ ਹੋ ਸਕੇਗੀ ਗੁਰੂ ਮਹਾਰਾਜ ਗੁਰੂ ਨਾਨਕ ਪਾਤਸ਼ਾਹ ਜਿੰਨੀ ਦੇਰ ਤੱਕ ਸਾਨੂੰ ਸਮਰੱਥਾ ਬਖਸ਼ਣਗੇ ਉਦੋਂ ਤੱਕ ਅਸੀਂ ਸੇਵਾ ਕਰਦੇ ਰਹਾਂਗੇ। ਬੜੀ ਵੱਡੀ ਗੱਲ ਹੈ ਜੀ। ਪਖੋਂ ਕੇ ਤਾਲੀ ਤੋਂ ਇਲਾਵਾ ਇਥੋਂ ਹੋਰ ਹੋਰ ਨਾ ਪਿੰਡਾਂ ਜੀ ਵੀ ਜਾਓ। ਹਾਂਜੀ ਪੂਰਾ ਜ਼ਿਲ੍ਹਾ ਗੁਰਦਾਸਪੁਰ ਕਵਰ ਕਰਾਂਗੇ ਜੀ। ਕੱਲਾ ਡੇਰਾ ਬਾਬਾ ਨਾਨਕ ਬਲਾਕ ਨਹੀਂ ਮੈਂ ਜਿਸ ਤਰ੍ਹਾਂ ਅੱਗੇ ਵੀ ਦੱਸਿਆ ਆ ਜਿਸੇ ਰੋਡ ਵੇਗੀ ਗਰੀਬੀ ਨਾ ਨਗਰ ਸਾਨੂੰ ਕਈ ਜਿਹੜਾ ਭਰਾਪੁਰ ਤਰੰਗੜਾ ਜਿਹੜਾ ਜਿੰਨਾ ਵੀ ਤੁਸੀ ਦੇ ਨਾਲ-ਨਾਲ ਬਾਰਡਰ ਦਾ ਏਰੀਆ ਕਿਉਂਕਿ ਅਸੀਂ ਵੀ ਗੁਰਦਾਸਪੁਰ ਜ਼ਿਲ੍ਹੇ ਦੇ ਰਹਿਣ ਵਾਲੇ ਆ। ਔਰ ਡੇਰਾਬਾ ਬਣਾਣਾ ਦਾ ਸਾਡਾ ਬਹੁਤ ਹੀ ਆਉਣ ਜਾਣੇ ਇੱਥੇ ਸਾਡੇ ਕੋਲ ਇੱਕ ਕਲੋਨੀਆਂ ਵੀ ਨੇ ਤੇ ਇਸ ਕਰਕੇ ਸਾਨੂੰ ਇਹਨਾਂ ਏਰੀਆ ਦਾ ਸਾਰਿਆਂ ਦਾ ਪਤਾ ਹੈ ਕਿ ਕਿੱਥੇ ਕਿੱਥੇ ਜ਼ਿਆਦਾ ਸਾਨੂੰ ਵੀਰਜੀ ਲੋਕ ਆਪ ਵੀ ਸੰਪਰਕ ਕਰਦੇ ਵੇ ਆ ਫੋਨ ਆਂਦੇ ਉਹਨਾਂ ਦੇ ਕਿ ਸਾਡੇ ਕਦੋਂ ਆ ਰਹੇ ਹੋ ਸਾਡੇ ਕਦੋਂ ਆ ਰਹੇ ਹੋ ਤੁਹਾਡੇ ਸੌਣ ਵਾਸਤੇ ਜਗ੍ਹਾ ਨਹੀਂ ਹੈਗੀ ਤੁਹਾਡੇ ਬੈੱਡ ਜਿਹੜੇ ਨੇ ਉਹ ਖਰਾਬ ਹੋ ਚੁੱਕੇ ਨੇ ਗਲ ਚੁੱਕੇ ਨੇ ਕੱਪੜਿਆਂ ਦੀ ਬੜੀ ਪਰੇਸ਼ਾਨੀ ਹੁੰਦੀ ਸਾਨੂੰ ਤਿੰਨ ਚਾਰ ਬੀਬੀਆਂ ਦੇ ਫੋਨ ਆਏ ਪੰਜ-ਛੇ ਬੰਦਿਆਂ ਦੇ ਫੋਨ ਆਏ ਜਿਨ੍ਹਾਂ ਦੇ ਫੋਨ ਆਏ ਪਹਿਲਾਂ ਉਹਨਾਂ ਦੇ ਘਰ ਅੱਜ ਗਏ ਜਾ ਕੇ ਵੇਖਿਆ ਤੁਹਾਡੇ ਸਾਹਮਣੇ ਵੇਖ ਲਓ ਫਰਨੀਚਰ ਕਿਦਾਂ ਲਿਆਣਾ ਲੱਗੀਆਂ ਨੇ ਇੱਥੇ ਫਰਨੀਚਰ ਸਾਰਾ ਰੱਡੋ ਲੈਣ ਲੱਗੀਆਂ ਆ ਅਸੀਂ ਵੀ ਆਹੀਂ ਆਹੀਂ ਕੋਸ਼ਿਸ਼ ਕਰਦੇ ਕਿ ਸ਼ਾਮ ਤੱਕ ਅਸੀਂ ਖੁਦ ਰਹਿ ਕੇ ਇੱਥੇ ਕਹੀਂ ਇਸ ਨੂੰ ਬੇਰ ਕਰਕੇ ਵਧੀਆ ਤਰੀਕੇ ਨਾਲ ਬਣਾ ਕੇ ਦੀਏ ਫਿਰ ਸਾਡੀ ਟੀਮਾਂ ਲਗਾਤਾਰ ਬੀ ਟੀਮ ਸਾਡੀ ਤਾਂਦੀ ਰਹੀ ਜਿਹੜੀ ਟੀਮ ਇੱਥੇ ਅੱਜ ਲੱਗੀ ਆ ਉਹ ਤੇ ਅਸੀਂ ਨਾਲ-ਨਾਲ ਸਰਵੇ ਕਰਕੇ ਉਹਨਾਂ ਕੋਲੋਂ ਕੰਮ ਕਰਾ ਰਹੇ ਆ ਉਸ ਤੋਂ ਇਲਾਵਾ ਵੀ ਅਸੀਂ ਦੋ ਪਿੰਡਾਂ ਦਾ ਲਾਗੇ ਹੋਰ ਸਰਵੇ ਕਰਕੇ ਆਏ ਆ ਕੰਮ ਨੋਟ ਕਰ ਆਏ ਆ ਕਿਹੜਾ ਕਿਹੜਾ ਪਿੰਡ ਅਨ ਨਾਲ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇੱਕ ਗੱਲ ਇੱਥੇ ਜ਼ਰੂਰੀ ਦੱਸਣੀ ਚਾਹਾਂਗਾ ਕਿ ਨੁਕਸਾਨ ਗਰਾਉਂਡ ਲੈਵਲ ਤੇ ਜਿੰਨਾ ਪ੍ਰੈਸ਼ਰ ਪੁਟਰ ਦੱਸ ਸਕਦੇ ਨੇ ਉਹਨਾਂ ਸਾਨੂੰ ਸ਼ਾਇਦ ਨਹੀਂ ਪਤਾ ਲੱਗਦਾ ਫੇਰ ਵੀ ਤੁਹਾਡੇ ਚੈਨਲ ਤੇ ਮੈਂ ਆਪਣਾ ਮੋਬਾਈਲ ਨੰਬਰ ਜਿਹੜਾ ਆ 247 ਔਨ ਆ ਉਹ ਸ਼ੇਅਰ ਕਰ ਦਿੰਦਾ ਆ ਜੇ ਜਿੰਨੂੰ ਕਿਸੇ ਨੂੰ ਵੀ ਲੱਗੇ ਕਿ ਸਾਡੇ ਤੱਕ ਪਹੁੰਚ ਕੀਤੀ ਜਾਵੇ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਪਹੁੰਚ ਕਰਨ ਦੀ ਮੇਰਾ ਮੋਬਾਈਲ ਨੰਬਰ ਹੈਗਾ 9877722195 ਮੈਂ ਕਿਸੇ ਸਰਕਾਰ ਦੇ ਖਿਲਾਫ ਨਹੀਂ ਨਾ ਕਿਸੇ ਸਰਕਾਰ ਦੇ ਨਾਲ ਆ ਪਰ ਜਿਹੜੀਆਂ ਫ੍ਰੀ ਫੰਡ ਦੀਆਂ ਸਹੂਲਤਾਂ ਸਰਕਾਰ ਚਾਹੁੰਦੀ ਹੈ ਦੇਣੀਆਂ ਦੇ ਤਾਂ ਨਹੀਂ ਰਹੀ ਪਰ ਉਹਨੇ ਲੋਕਾਂ ਨੂੰ ਅੱਗੇ ਨਕਾਰਾ ਕਰ ਦਿੱਤਾ ਹੈ ਇੰਨਾ ਕਿ ਦਾਨ ਇਕੱਠਾ ਕਰੋ ਜਿਸ ਨਾਲ ਤੁਹਾਡਾ ਰੋਜ਼ਮਰੇ ਦੀ ਜ਼ਿੰਦਗੀ گزارਾ ਹੋ ਸਕੇ ਇਹ ਨਾ ਇਕੱਠਾ ਕਰੋ ਕਿ ਅਸੀਂ ਸਟਾਕ ਕਰਕੇ ਦੇ ਤੋਤੇ